ਦੋਸਤੋ, ਜਿਵੇਂ ਪੰਜਾਬ 'ਚ ਹੜ੍ਹ ਨੇ ਜਾਂ ਕਿਤੇ ਵੀ ਹੜ੍ਹ ਆਉਂਦੇ ਨੇ, ਤਾਂ 2023 'ਚ ਵੀ ਅਸੀਂ ਗੱਲ ਬਹੁਤ ਸੁਣੀ ਤੇ ਹੁਣ ਵੀ ਇਹ ਗੱਲ ਬਹੁਤ ਚਰਚਾ ਦੇ ਵਿੱਚ ਹੈ ਕਿ ਪੰਜਾਬ ਦਾ ਜਿਹੜਾ ਹੜ੍ਹ ਆ ਰਹੇ ਨੇ ਤੇ ਨਹਿਰਾਂ ਖਾਲੀ ਪਈਆਂ ਨੇ, ਕਿਉਂ ਖਾਲੀ ਨੇ, ਇਹਨਾਂ ਨੂੰ ਭਰਿਆ ਜਾਵੇ, ਇਹਨਾਂ 'ਚ ਪਾਣੀ ਛੱਡਿਆ ਜਾਵੇ ਤੇ ਸ਼ਾਇਦ ਸਮੱਸਿਆ ਠੀਕ ਹੋ ਜਾਊਗੀ। ਇਹਨਾਂ ਤਿੰਨ ਚਾਰ ਟੈਕਨੀਕਲ ਕਾਰਨ ਨੇ ਕਿ ਨਹਿਰਾਂ ਨੂੰ ਹੜ੍ਹਾਂ ਦੇ ਦੌਰਾਨ ਖਾਲੀ ਕਿਉਂ ਰੱਖਿਆ ਜਾਂਦਾ। ਉਹਦੇ ਪ੍ਰਾਈਮ ਐਗਜ਼ਾਮਪਲ ਦੇ ਮੂਹਰੇ ਅਸੀਂ ਖੜ੍ਹੇ ਹਾਂ, ਤੁਹਾਨੂੰ ਦਿਖਾਉਣ ਲੱਗੇ ਹਾਂ ਕਿ ਨਹਿਰਾਂ ਨੂੰ ਕਿਉਂ ਖਾਲੀ ਰੱਖਦੇ ਨੇ। ਫਿਰ ਇਹਦੇ ਟੈਕਨੀਕਲ ਪੁਆਇੰਟ ਤੇ ਵੀ ਗੱਲ ਕਰਾਂਗੇ। ਆ ਜਾਓ ਜੀ, ਇਹ ਅਸੀਂ ਅੱਪਰ ਬਰੀ ਦੁਆਬ ਦੇ ਉੱਤੇ ਹਾਂ ਤੇ ਬਾਠ ਸਾਹਿਬ ਦੇ ਕੋਲ ਹੈ। ਇਹ ਨਹਿਰ ਬਹੁਤ ਚਰਚਾ ਦੇ ਵਿੱਚ ਰਹੀ ਸੀ। ਇੱਥੇ ਦੋ ਜਗ੍ਹਾ ਪਾੜ ਪਿਆ ਹੋਇਆ। ਜਦੋਂ ਮਾਧੋਪੁਰ ਡੈਮ, ਬਰਾਜ ਟੁੱਟਿਆ, ਉਦੋਂ ਨੇੜੇ ਆ ਜਾਓ। ਜਦੋਂ ਮਾਧੋਪੁਰ ਬਰਾਜ ਟੁੱਟਿਆ, ਉਦੋਂ ਇਸ ਨਹਿਰ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਸੀਗਾ ਤੇ ਉੱਥੋਂ ਪਾੜ ਪਿਆ ਇੱਕ ਜਗ੍ਹਾ ਤੋਂ, ਤੇ ਇੱਥੇ ਨਾਲ ਦੂਜਾ ਇੱਕ ਹੋਰ ਚੋਅ ਟਾਈਪ ਦਾ ਹੀ ਵਗਦਾ ਤੇ ਡਰੇਨ ਹੈ ਬੇਸਿਕਲੀ ਉਹ, ਤੇ ਉਹ ਆਇਆ ਤੇ ਉਹਨੇ ਨਹਿਰ ਜਿਹੜੀ ਹੈ ਤੋੜ ਦਿੱਤੀ। ਇਹ ਨਹਿਰ ਦੇ ਕਿਨਾਰੇ ਪੱਥਰ ਨਾਲ ਬਣੇ ਹੋਏ ਨੇ, ਰੇਤਾ ਨਹੀਂ ਮੈਂ ਕਹਿ ਰਿਹਾ, ਥੱਲੇ ਦੇਖੋ ਧਿਆਨ ਨਾਲ, ਇਹਦੇ 'ਚ ਪੱਥਰ ਹੈ, ਜਿਹੜਾ ਆਪਾਂ ਬੰਨਾਂ ਦੇ ਉੱਪਰ ਮਾਰਦੇ ਆ ਵੀ ਰੋਕਣ ਲਈ ਪਾਣੀ, ਦਰਿਆ ਦੇ ਪਾਣੀ ਨੂੰ, ਇਹ ਉਹ ਸਟਰੋਂਗ ਬਾਈਂਡਿੰਗ ਮਟੀਰੀਅਲ ਹੈ। ਤੇ ਉਸ ਤੋਂ ਇਲਾਵਾ ਜਿਹੜਾ ਇਹ ਮਟੀਰੀਅਲ ਇੰਨਾ ਸਟਰੋਂਗ ਹੋਣ ਦੇ ਬਾਵਜੂਦ ਵੀ ਖੋਰ ਪੈ ਗਿਆ। ਇਮੇਜਿਨ ਕਰੋ, ਜਿਹੜੀਆਂ ਨਹਿਰਾਂ ਸਾਡੇ ਪੰਜਾਬ ਦੇ ਮੇਨਲੈਂਡ ਦੇ ਉੱਪਰ ਬਣੀਆਂ ਹੋਈਆਂ ਨੇ, ਉਹ ਉੱਥੋਂ ਦੀ ਲੋਕਲ ਮਿੱਟੀ ਨੂੰ ਹੀ ਚੱਕ ਕੇ ਉਹਦੇ ਉੱਤੇ ਪਾਉਂਦੇ ਨੇ। ਬਹੁਤੇ ਇਲਾਕਿਆਂ 'ਚ ਨਹਿਰਾਂ ਦੇ ਉੱਪਰ ਰੇਤਲੀ ਮਿੱਟੀ ਹੈ, ਜਿਵੇਂ ਮਾਲਵੇ ਦੇ ਇਲਾਕੇ ਨੇ, ਮਾਲਵੇ ਦੇ ਵਿੱਚ ਜਿਵੇਂ ਨਹਿਰਾਂ ਨੇ, ਹੋਰ ਜਗ੍ਹਾ ਨੇ, ਉਹ ਸਾਰੀ ਜਿੱਥੇ ਆ ਸਟੋਨ ਦਾ ਵਰਕ ਘੱਟ ਹੁੰਦਾ ਹੈ ਤੇ ਉੱਥੇ ਜਿਹੜੀ ਮਿੱਟੀ ਆ ਜਾਂ ਪੋਲੀ ਮਿੱਟੀ ਆ ਜਾਂ ਭੁਰਭੁਰੀ ਮਿੱਟੀ ਆ, ਉਹ ਜ਼ਿਆਦਾ ਹੁੰਦੀ ਆ ਤੇ ਉਹਨਾਂ ਦੀ ਬਾਈਂਡਿੰਗ ਫੋਰਸ ਕੁਛ ਬਹੁਤ ਜ਼ਿਆਦਾ ਨਹੀਂ। ਸੈਕੰਡ ਜਿਹੜਾ ਤੀਜਾ ਰੀਜ਼ਨ ਜਿਹੜਾ ਇੱਕ ਇਹ ਹੈ ਕਿ ਪਾਣੀ ਕਿਉਂ ਨਹੀਂ ਛੱਡਦੇ, ਨਹਿਰਾਂ ਬਹੁਤੀਆਂ ਜਿਹੜੀਆਂ ਨੇ ਨਾ, ਇਹ ਸਾਡਾ ਸਾਫ਼ ਪਾਣੀ ਦਾ ਜ਼ਰੀਆ ਨੇ। ਜੇ ਤੁਹਾਡੇ ਘਰ ਦੇ ਵਿੱਚ ਸੀਵਰੇਜ ਓਵਰਫਲੋ ਹੋ ਜੇ ਤਾਂ ਤੁਸੀਂ ਉਹਦਾ ਪਾਣੀ ਘਟਾਉਣ ਦੇ ਲਈ ਉਹ ਪਾਣੀ ਚੱਕ ਕੇ ਆਪਦੇ ਘਰ ਦੀ ਟੈਂਕੀ 'ਚ ਨਹੀਂ ਪਾ ਦਿੰਦੇ। ਸੇਮ ਲੌਜਿਕ ਇੱਥੇ ਵੀ ਕੰਮ ਕਰਦਾ। ਉਸ ਤੋਂ ਬਾਅਦ ਜਦੋਂ ਨਹਿਰਾਂ ਤੋਂ ਜਦੋਂ ਹੜ੍ਹ ਆਉਂਦੇ ਨੇ ਦਰਿਆਵਾਂ ਦੇ ਵਿੱਚ, ਤੇ ਉਸ ਟਾਈਮ ਉਹਦੇ ਵਿੱਚ ਜਿਹੜੀ ਉਹਦੀ ਕੋਲਾਈਡਲ ਪਾਰਟੀਕਲ ਹੁੰਦੇ, ਯਾਨੀ ਕਿ ਘੁਲੇ ਹੋਏ ਤੱਤ ਪਾਣੀ ਦੇ ਵਿੱਚ ਕਈ ਤਰ੍ਹਾਂ ਦੇ, ਮਿੱਟੀ, ਰੇਤਾ, ਹੋਰ ਪੱਥਰ, ਹੋਰ ਉਸ ਤੋਂ ਬਾਅਦ ਵਿੱਚ ਆਰਗੈਨਿਕ ਮੈਟਰ ਹੁੰਦਾ, ਰੁੱਖਾਂ ਦੇ ਟੁੱਟੇ ਹੋਏ ਲੱਕੜੀਆਂ ਦੇ ਪੀਸ ਹੁੰਦੇ ਨੇ, ਬਹੁਤ ਕੁਝ ਹੁੰਦਾ। ਤੇ ਉਹ ਜਦੋਂ ਨਹਿਰਾਂ ਦੇ ਵਿੱਚ ਜਾਂਦੇ ਨੇ, ਥਾਂ ਥਾਂ ਦੇ ਉੱਪਰ ਝਾਲਾਂ ਹੁੰਦੀਆਂ ਨੇ, ਡੈਮ ਬਣੇ, ਉਹ ਬਰਾਜ ਬਣੇ ਆ ਆਪਣੇ, ਜਿੱਥੇ ਪਾਵਰ ਹਾਊਸ ਬਣੇ ਹੋਏ ਨੇ, ਉਹਨਾਂ 'ਚ ਫਸ ਕੇ ਉਹ ਸਿਸਟਮ ਨੂੰ ਤਬਾਹ ਕਰ ਸਕਦੀ ਆ। ਪੁਲ ਹੁੰਦੇ ਨੇ ਜਿਹੜੇ ਨੀਵੇਂ ਹੁੰਦੇ ਨੇ, ਉਹਨਾਂ ਦੇ ਵਿੱਚ ਲੱਗ ਕੇ ਪੁਲਾਂ ਨੂੰ ਤਬਾਹ ਕਰ ਸਕਦੀ ਆ। ਤੇ ਜਿਹੜੀਆਂ ਨਹਿਰਾਂ ਦਾ ਸਿਸਟਮ, ਉਸ ਨਾਲ ਗਾਦ ਜਿਹੜੀ ਆ ਉਹ ਭਰ ਜਾਊਗੀ ਤਾਂ ਨਹਿਰਾਂ ਦੀ ਜਿਹੜੀ ਕਪੈਸਿਟੀ ਆ ਨਾ, ਉਹ ਬਹੁਤ ਘਟ ਜਾਂਦੀ ਆ। ਚੌਥਾ ਕਾਰਨ ਜੀ, ਨਹਿਰਾਂ ਜਿਹੜੀਆਂ ਨੇ ਉਹ ਉਚਾਈ ਦੇ ਉੱਪਰ ਬਣੀਆਂ ਹੁੰਦੀਆਂ ਨੇ। ਖਾਸ ਤੌਰ ਤੇ ਡੈਮ ਦਰਿਆ ਨੂੰ ਕਿਤੋਂ ਬੰਨ੍ਹ ਮਾਰ ਕੇ ਰੋਕ ਲੈਂਦੇ ਨੇ ਤੇ ਫਿਰ ਉਹਨੂੰ ਉੱਚਾ ਉੱਚਾ ਲਿਜਾ ਕੇ ਤੇ ਕਿਸੇ ਹੋਰ ਇਲਾਕੇ 'ਚ ਪਹੁੰਚਾਇਆ ਜਾਂਦਾ। ਤੇ ਜਦੋਂ ਐਸੀ ਜਗ੍ਹਾ ਤੇ ਇਸ ਤਰ੍ਹਾਂ ਦਾ ਬਰੀਚ ਪੈਂਦਾ ਹੈ, ਤਾਂ ਉਚਾਈ ਤੋਂ ਪਾਣੀ ਉਹਨਾਂ ਇਲਾਕਿਆਂ ਦੇ ਵਿੱਚ ਵੀ ਜਾਂਦਾ ਜਿਹੜੇ ਹੜ੍ਹ ਦੀ ਮਾਰ 'ਚੋਂ ਦੂਰ ਹੁੰਦੇ ਨੇ, ਤੇ ਨਹਿਰ ਟੁੱਟਣ ਕਰਕੇ ਉਹ ਇਲਾਕਿਆਂ ਦੇ ਵਿੱਚ ਵੀ ਹੜ੍ਹ ਦੀ ਮਾਰ ਜਿਹੜੀ ਆ ਪੈ ਜਾਂਦੀ ਆ। ਇੱਥੇ ਵੀ ਇੱਦਾਂ ਹੀ ਹੋਇਆ, ਇਹੀ ਕੇਸ ਹੈ। ਤੇ ਪੰਜਵਾਂ ਕਾਰਨ ਜੀ, ਜਿਵੇਂ ਹੜ੍ਹ ਆਉਂਦੇ ਨੇ ਤੇ ਹੜ੍ਹਾਂ ਦੇ ਵਿੱਚ ਲੱਖਾਂ ਕਿਊਸਿਕ ਪਾਣੀ ਜਿਹੜਾ ਇੱਕ ਦਿਨ 'ਚ ਰਿਲੀਜ਼ ਹੋ ਜਾਂਦਾ। ਤੁਸੀਂ ਸੁਣਿਆ ਹੋਊਗਾ 2 ਲੱਖ ਕਿਊਸਿਕ ਹੋ ਗਿਆ ਜੀ, 2.5 ਲੱਖ ਕਿਊਸਿਕ ਛੱਡਤਾ। ਤੇ ਜਦੋਂ ਇੰਨੇ ਲੱਖਾਂ ਕਿਊਸਿਕ ਆਉਂਦਾ, ਪੰਜਾਬ ਦੀਆਂ ਸਾਰੀਆਂ ਨਹਿਰਾਂ ਦੀ ਗੱਲ ਕਰੀਏ ਤੇ ਉਹਨਾਂ ਦੀ ਕੁੱਲ ਕੈਰਿੰਗ ਕਪੈਸਿਟੀ 30,000 ਕਿਊਸਿਕ ਤੋਂ ਵੀ ਥੱਲੇ ਹੈ। ਕੁੱਲ ਕੈਰਿੰਗ ਕਪੈਸਿਟੀ ਦੀ ਗੱਲ ਕਰ ਰਿਹਾ ਮੈਂ। ਤੇ ਉਹ ਕਿਤੇ 25, 26, 22, 23 ਤੋਂ ਲੈ ਕੇ 25, 26 ਦੇ ਨੇੜੇ ਰਹਿੰਦੀਆਂ ਨੇ, ਡਿਪੈਂਡ ਕਰਦਾ ਕਿ ਵਿੱਚ ਗਾਦ ਕਿੰਨੀ ਜੰਮੀ ਹੋਈ ਹੈ।
ਹੁਣ ਜਿੱਥੇ ਲੱਖਾਂ ਕਿਊਸਿਕ ਪਾਣੀ ਆ ਕੇ ਤਬਾਹੀ ਮਚਾ ਰਿਹਾ, ਉਹਦੇ ਵਿੱਚੋਂ ਜੇ ਤੁਸੀਂ ਕੁਝ ਹਜ਼ਾਰਾਂ ਕਿਊਸਿਕ ਕੱਢ ਲਓਗੇ ਤਾਂ ਤੁਹਾਡੇ ਹੜ੍ਹ ਦੀ ਸਮੱਸਿਆ ਦੇ ਉੱਪਰ ਕੋਈ ਬਹੁਤਾ ਖਾਸ ਪ੍ਰਭਾਵ ਨਹੀਂ ਪੈਣ ਲੱਗਿਆ, ਕੋਈ ਫਰਕ ਨਹੀਂ ਪੈਣ ਲੱਗਿਆ। ਪਰ ਜੇ ਨਹਿਰਾਂ ਭਰਤੀਆਂ ਤੇ ਇਹ ਬਹੁਤ ਇੱਕ ਸੂਖਮ ਜਾਂ ਫਰਜਾਈਲ ਸਿਸਟਮ ਹੁੰਦਾ, ਜਿਹੜਾ ਮੈਨ ਮੇਡ ਬੰਨ੍ਹ ਮਾਰੇ ਹੁੰਦੇ ਨੇ। ਪਾਣੀ ਨਹਿਰ ਤੋਂ ਬਹੁਤ ਤੇਜ਼ ਹੁੰਦਾ, ਉਚਾਈ ਤੇ ਹੁੰਦੀਆਂ ਨੇ। ਜੇ ਬੰਨ੍ਹ ਟੁੱਟ ਜਾਵੇ ਤਾਂ ਉਹ ਇਲਾਕੇ ਵੀ ਡੁੱਬ ਜਾਣਗੇ ਜਿਹੜੇ ਉੱਦਾਂ ਹੜ੍ਹ 'ਚ ਨਹੀਂ ਡੁੱਬਣਗੇ। ਤੇ ਆਮ ਤੌਰ ਤੇ ਉੱਥੇ ਵੱਡੇ ਸ਼ਹਿਰ ਜਿਹੜੇ ਨਹਿਰਾਂ ਦੇ ਕਿਨਾਰੇ ਵਸਦੇ ਨੇ, ਜੇ ਉੱਥੇ ਨੁਕਸਾਨ ਹੋਏਗਾ ਤਾਂ ਉਹਦਾ ਜਿਹੜਾ ਆਰਥਿਕ ਘਾਟਾ ਆ, ਉਹ ਬਹੁਤ ਜ਼ਿਆਦਾ ਬੜਾ ਲੈਵਲ। ਧੰਨਵਾਦ।